ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਗਵਾਲ ਮੰਡੀ ਵਿਖੇ ਸਾਬਕਾ ਕੌਂਸਲਰ Meenu Sehgal ਦੀ ਅਗਵਾਈ ਵਿੱਚ ਭਾਰਤੀ ਜਨਤਾ ਪਾਰਟੀ ਦੀ ਚੋਣ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ, ਸਾਬਕਾ ਰਾਜ ਸਭਾ ਮੈਂਬਰ ਸ਼ਵੇਤ ਮਲਿਕ, ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਨੇ ਚੋਣ ਰੈਲੀ ਨੂੰ ਸੰਬੋਧਨ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਲੋਕ ਸਭਾ ਹਲਕੇ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਆਖਿਆ ਕਿ ਅੰਮ੍ਰਿਤਸਰ ਵਿੱਚ ਬਹੁਤ ਹੀ ਵਿਕਾਸ ਦੇ ਕੰਮ ਹੋਣ ਵਾਲੇ ਹਨ। ਉਹਨਾਂ ਨੇ ਆਖਿਆ ਕਿ ਜਦੋਂ ਉਹ ਸੰਸਦ ਵਿੱਚ ਜਿੱਤ ਕੇ ਜਾਣਗੇ ਤੇ ਪਹਿਲ ਦੇ ਆਧਾਰ ਤੇ ਅੰਮ੍ਰਿਤਸਰ ਵਿੱਚ ਵਿਕਾਸ ਜਿਹੜੇ ਕੰਮ ਹੋਣ ਵਾਲੇ ਹਨ, ਉਹਨਾਂ ਨੂੰ ਕਰਵਾਉਣਗੇ। ਇਸ ਮੌਕੇ ਉਹਨਾਂ ਨੇ ਆਖਿਆ ਕਿ ਕਈ ਹੋਰ ਵੀ ਸਮੱਸਿਆ ਹਨ ਸ਼ਹਿਰ ਦੀਆਂ, ਉਹਨਾਂ ਨੂੰ ਵੀ ਦੂਰ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਜੋ ਉੱਥੇ ਲੋਕ ਜੁੜੇ ਹੋਏ ਸਨ, ਉਹਨਾਂ ਨੂੰ ਅਪੀਲ ਕੀਤੀ ਕਿ 1 ਜੂਨ ਨੂੰ ਉਹਨਾਂ ਨੂੰ ਵੋਟ ਪਾਉਣ ਤਾਂ ਜੋ ਉਹ ਲੋਕ ਸਭਾ ਵਿੱਚ ਜਾ ਕੇ ਅੰਮ੍ਰਿਤਸਰ ਦੇ ਮੁੱਦੇ ਉਠਾ ਸਕਣ ਅਤੇ ਅੰਮ੍ਰਿਤਸਰ ਨੂੰ ਦੇਸ਼ ਦਾ ਸਭ ਤੋਂ ਸੁੰਦਰ ਸ਼ਹਿਰ ਬਣਾ ਸਕਣ। ਇਸ ਮੌਕੇ ਉਹਨਾਂ ਦੇ ਨਾਲ ਭਾਜਪਾ ਆਗੂ ਰਕੇਸ਼ ਗਿੱਲ, ਹਲਕਾ ਪੱਛਮੀ ਤੋਂ ਭਾਜਪਾ ਦੇ ਹਲਕਾ ਇੰਚਾਰਜ ਕੁਮਾਰ ਅਮਿਤ, ਰਜੇਸ਼ ਹਨੀ, ਸਾਬਕਾ ਡਿਪਟੀ ਮੇਅਰ ਅਵਿਨਾਸ਼ ਜੋਲੀ, ਮੋਹਿਤ ਵਰਮਾ, ਗੌਰਵ ਗਿੱਲ, ਦੀਪਕ ਸਹਿਗਲ ਸਮੇਤ ਵੱਡੀ ਗਿਣਤੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਆਗੂ, ਵਰਕਰ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ। ਇਸ ਮੌਕੇ Meenu Sehgal ਅਤੇ ਦੀਪਕ ਸਹਿਗਲ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਗੱਲਬਾਤ ਕਰਦਿਆਂ ਹੋਇਆਂ Meenu Sehgal ਨੇ ਆਏ ਹੋਏ ਲੋਕਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਆਖਿਆ ਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜੋ ਪੰਜਾਬ ਵਿੱਚ ਅਤੇ ਅੰਮ੍ਰਿਤਸਰ ਵਿੱਚ ਵਿਕਾਸ ਦੇ ਕੰਮ ਕਰਵਾ ਸਕਦੀ ਹੈ।
ਸਾਡੀਆਂ ਭੈਣਾਂ ਤੇ ਮਾਵਾਂ ਹਰ ਫੈਮਿਲੀ ਦੀ ਬੜੀ ਇੰਪੋਰਟੈਂਟ ਰੋਲ ਪਲੇ ਕਰਦੇ ਨੇ।
ਆਈਆਂ ਹੋਈਆਂ ਸਭ ਭੈਣਾਂ ਦਾ
ਜਿਸ ਤਰ੍ਹਾਂ ਕਦੀ ਹਾਕੀ ਖੇਡੀ ਆ, ਹਾਕੀ 'ਚ ਇੱਕ ਸੈਂਟਰ ਹਾਫ ਦਾ ਰੋਲ ਬਹੁਤ ਕ੍ਰਿਟੀਕਲ ਹੁੰਦਾ। ਉਹ ਸਾਰੀ ਖੇਡ ਖਿਡਾਉਂਦੇ ਨੇ, ਲੇਕਿਨ ਆਪ ਨਹੀਂ ਗੋਲ ਕਰਦੇ। ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਾਡੀਆਂ ਭੈਣਾਂ ਇੱਥੇ ਸਟਾਰਟਅਪ ਲਈ ਵੀ ਤਿਆਰ ਨੇ ਤੇ ਅਸੀਂ ਇਹਨਾਂ ਦੇ ਘਰਾਂ 'ਚ ਇਨਕਮਾਂ ਵਧਾਉਣੀਆਂ, ਇਹਨਾਂ ਦੀਆਂ ਹੋਰ ਵੀ ਜਿੰਨੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਵਾਵਾਂਗੇ ਤੇ ਪ੍ਰਾਇਓਰਿਟੀ ਤੇ ਲਵਾਂਗੇ।
ਪੰਜਾਬ ਦਾ ਨੌਜਵਾਨ ਸਰ ਲਗਾਤਾਰ ਬਾਹਰ ਦਾ ਰੁਖ ਕਰ ਰਿਹਾ, ਇੱਥੇ ਕੋਈ ਗੱਲਬਾਤ ਨਹੀਂ।
ਤੁਹਾਨੂੰ
ਜੀ ਸਰ, ਨੌਜਵਾਨ ਜਿਹੜਾ ਬਾਹਰ ਜਾ ਰਿਹਾ ਸਰ।
ਤੇ ਅਸੀਂ ਤਾਂ ਕਹਿ ਰਹੇ ਹਾਂ, ਤੁਸੀਂ ਲੋਕਾਂ ਨੂੰ, ਬੱਚਿਆਂ ਨੂੰ ਸਮਝਾਓ। ਬਾਰ-ਬਾਰ ਇਹੋ ਹੀ ਕਹਿ ਰਹੇ ਹਾਂ ਕਿ ਅੰਮ੍ਰਿਤਸਰ ਦੀ ਵਿੱਦਿਆ, ਵਿੱਦਿਆ ਡਿਗਰੀ ਦੀ ਨਹੀਂ, ਸਕਿੱਲ ਦੀ ਹੋਣੀ ਚਾਹੀਦੀ ਕਿ ਬੱਚੇ ਇੱਥੇ ਪੜ੍ਹਨ ਤੇ ਉਹਨਾਂ ਨੂੰ ਇੱਥੇ ਨੌਕਰੀਆਂ ਮਿਲਣ।
ਸੰਧੂ ਸਾਹਿਬ, ਗੋਲੀ ਚੱਲੀ ਹੈ ਅਜਨਾਲਾ ਵਿੱਚ ਰੈਲੀ ਦੇ ਦੌਰਾਨ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਜਿਹੜੀ ਨਿਕਲ ਕੇ ਬਾਹਰ ਆਈ।
ਦੇਖੋ, ਇੱਥੇ ਤੇ ਰੋਜ਼ ਹੀ ਗੋਲੀ ਚੱਲਦੀ ਆ, ਤੁਹਾਨੂੰ ਪਤਾ ਆ ਲਾਅ ਐਂਡ ਆਰਡਰ ਦੀ ਕਿੰਨੀ ਮੁਸੀਬਤ ਆ। ਸਾਡੇ ਸਾਰੇ ਭਰਾਵਾਂ ਭੈਣਾਂ ਨੂੰ ਮੈਂ ਤਾਂ ਬਾਰ-ਬਾਰ ਕਹਿ ਰਿਹਾ, ਜਿਹੜਾ ਤੁਸੀਂ ਗੱਲ ਦੱਸ ਰਹੇ ਹੋ ਉਹੀ ਹੀ ਵਾਪਸ ਪ੍ਰੂਵ ਕਰ ਰਹੇ ਹੋ ਕਿ ਲਾਅ ਐਂਡ ਆਰਡਰ the priority ਦੇਣ ਦੀ ਲੋੜ ਹੈ। ਜਿਹੜੀ ਸਰਕਾਰ ਹੈ, ਜਿਹੜੇ ਇੱਥੇ ਐਮਪੀ ਸਾਹਿਬ ਨੇ, ਉਹਨਾਂ ਨੂੰ ਫੋਕਸ ਕਰਨ ਦੀ ਜ਼ਰੂਰਤ ਹੈ। ਇਹਦੇ ਤੇ ਕਰਨਾ ਚਾਹੀਦਾ ਸੀ, ਇਹ ਤਾਂ 10 ਸਾਲ ਪਹਿਲਾਂ ਠੀਕ ਹੋ ਜਾਣਾ ਚਾਹੀਦਾ ਸੀ। ਅਗਰ ਨਹੀਂ ਹੋਇਆ ਤੇ ਉਹ ਵੀ ਇੱਕ ਪ੍ਰਾਇਓਰਿਟੀ ਏਰੀਆ ਮੇਰੇ ਲਈ, ਮੈਂ ਬਾਰ-ਬਾਰ ਉਹਦੇ ਤੇ ਬੋਲ
ਸੰਧੂ ਸਾਹਿਬ, ਚੋਣਾਂ ਸਿਖਰਾਂ ਤੇ ਹੈਗੀ, ਲੱਗਦਾ ਨਹੀਂ ਕਿ ਹਥਿਆਰ ਵੱਡੇ ਲੈਵਲ ਤੇ ਜਿਹੜੇ ਕਿ ਜਮ੍ਹਾਂ ਨਹੀਂ ਹੋਏ ਹਲੇ?
ਮੰਤਰੀ ਧਾਲੀਵਾਲ ਦੇ ਰਿਸ਼ਤੇਦਾਰ ਜਿਨ੍ਹਾਂ ਨੇ ਗੋਲੀ ਚਲਾਈ ਹੈ ਜੀ।
ਸਰ, ਸੰਧੂ ਸਾਹਿਬ।
ਇਹ ਪੁਲਿਸ ਇਨਵੈਸਟੀਗੇਸ਼ਨ ਕਰੇਗੀ, ਉਹ ਦੱਸੇਗੀ।
ਮੋਦੀ ਜੀ ਦੀ, ਕਿਉਂਕਿ ਮੋਦੀ ਹੈ तो मुमकिन है। अब की बार तीसरी बार ਮੋਦੀ ਸਰਕਾਰ, ਮੋਦੀ ਜੀ ਤੀਸਰੀ ਵਾਰ ਪ੍ਰਧਾਨ ਮੰਤਰੀ ਬਣ ਗਏ ਨੇ।
ਮਲਿਕ ਸਾਹਿਬ, ਲੋਕਾਂ ਦੇ ਵਿੱਚ ਜਾ ਰਹੇ, ਕਿਹੜੇ ਮੁੱਦੇ ਨਿਕਲ ਕੇ ਆ ਰਹੇ ਜਿਹੜੇ
ਕਾਰਨ ਹੈ ਕਿ ਇਹ ਜਿਹੜੀ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨਾਂ ਨੇ ਆਪਣੇ ਪਰਿਵਾਰ ਦਾ ਵਿਕਾਸ ਕੀਤਾ, ਲੋਕਾਂ ਦਾ ਵਿਕਾਸ ਨਹੀਂ ਕੀਤਾ। ਲੋਕ ਇਹਨਾਂ ਤੋਂ ਦੁਖੀ ਹੋ ਗਏ ਨੇ ਔਰ ਸਾਰੇ ਲੋਕ ਰਾਜਨੀਤੀ ਤੋਂ ਉੱਤੇ ਉੱਠ ਕੇ, ਪਰਿਵਾਰ ਤੋਂ ਉੱਪਰ ਉੱਠ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ।
ਸੰਧੂ ਸਾਹਿਬ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ
ਬੜੀ ਮਾੜੀ ਸਥਿਤੀ ਹੈ। ਆਮ ਆਦਮੀ ਪਾਰਟੀ ਤੇ ਨਸ਼ਾ ਮਾਫੀਆ, ਰੇਤ ਮਾਫੀਆ, ਡਰੱਗਸ ਮਾਫੀਆ, ਭੂਮੀ ਮਾਫੀਆ, ਅਪਰਾਧੀ, ਆਤੰਕਵਾਦੀਆਂ ਦਾ ਦਬਾਅ ਹੋ ਗਿਆ ਔਰ ਸਰਕਾਰ ਫੇਲ ਹੋ ਗਈ।
ਔਜਲਾ ਸਾਹਿਬ ਦੀ ਰੈਲੀ 'ਚ ਗੋਲੀ ਚੱਲੀ, ਕੀ ਕਹਿਣਾ ਚਾਹੁੰਦੇ?
ਮੈਂ ਉਹੀ ਕਹਿਣਾ ਪਿਆ ਕਿ ਔਜਲਾ ਸਾਹਿਬ ਆਪਣੀ ਰੈਲੀ ਨਹੀਂ ਬਚਾ ਸਕਦੇ ਤੇ ਉਹ ਅੰਮ੍ਰਿਤਸਰ ਨੂੰ ਕੀ ਬਚਾਉਣਗੇ?
ਅੱਜ ਦੀ ਜਿਹੜੀ ਰੈਲੀ ਹੈ, ਅੱਜ ਭੈਣਾਂ ਦਾ ਇਕੱਠ ਸੀਗਾ ਜੋ ਉਹ ਪਤਾ ਚੱਲਦਾ ਹੈ ਕਿ ਭੈਣਾਂ ਇੱਥੇ ਕਿੰਨੀਆਂ ਪਰੇਸ਼ਾਨ ਨੇ। ਪਿਛਲੇ 2 ਸਾਲ ਤੋਂ ਜਿਹੜੀ ਸਰਕਾਰ ਜਿੱਤ ਕੇ ਆਈ ਸੀਗੀ, ਉਹਨੇ ਝੂਠੇ ਵਾਅਦੇ ਕੀਤੇ ਲੋਕਾਂ ਨਾਲ ਕਿ ਅਸੀਂ ਤੁਹਾਨੂੰ 1000 ਰੁਪਇਆ ਦਾਂਗੇ, ਤੁਹਾਡੇ ਨਾਲ ਬਿਜਲੀ ਦੇ ਬਿੱਲ ਫ੍ਰੀ ਕਰਾਂਗੇ, ਤੁਹਾਨੂੰ ਨਸ਼ਾਖੋਰੀ ਤੋਂ ਬਚਾਵਾਂਗੇ, ਲੇਕਿਨ ਐਸਾ ਕੁਝ ਵੀ ਨਹੀਂ ਹੋਇਆ। ਨਾ ਇਹਨਾਂ ਦਾ ਕਦੀ ਐਮਪੀ ਆਇਆ, 10 ਸਾਲ ਜਿਹੜਾ ਐਮਪੀ ਰਹੇ ਨੇ, ਉਹ ਵੀ ਕਦੀ ਇੱਥੇ ਵੜੇ ਨਹੀਂ। ਇਸ ਇਲਾਕੇ ਦੇ ਵਿੱਚ ਨਾ ਕਦੀ ਕਿਸੇ ਨੇ ਐਮਪੀ ਦੇਖਿਆ, ਨਾ ਕਦੀ ਉਹ ਐਮਐਲਏ ਆਇਆ, ਨਾ ਕਦੀ ਇੱਥੋਂ ਦੇ ਕਾਉਂਸਲਰ ਆਏ ਨੇ। ਇੱਥੋਂ ਦੇ ਲੋਕਾਂ ਦਾ ਮੁੱਖ ਕਾਰਨ ਹੀ ਇਹੀ ਹੈ ਕਿ ਉਹ ਲੋਕ ਕਹਿੰਦੇ ਨੇ ਕਿ ਸਾਡੀਆਂ ਮੁਸ਼ਕਿਲਾਂ, ਅਸੀਂ ਕਿਹਨਾਂ ਕੋਲ ਜਾਈਏ। ਮੈਂ ਪਿਛਲੇ 5 ਸਾਲ ਤੋਂ ਅਗਰ ਹਾਰੀ ਵੀ ਸੀਗੀ ਤਾਂ ਮੈਂ ਫਿਰ ਵੀ ਇਹਨਾਂ ਦੇ ਵਿੱਚ ਵਿਚਰਦੀ ਰਹੀ ਹਾਂ। ਇਹਨਾਂ ਦਾ ਜੋ ਪਿਆਰ ਉਮੜ ਉਮੜ ਕੇ ਮੇਰੇ ਤੇ ਆ ਰਿਹਾ, ਉਹ ਇਹੀ ਕਾਰਨ ਹੈ ਕਿ ਮੈਂ ਇਹਨਾਂ ਦੇ ਦੁੱਖ ਸੁੱਖ 'ਚ, ਔਰ ਇਹ ਮੇਰੇ ਸਾਥੀ ਨੇ, ਇਹ ਮੇਰਾ ਪਰਿਵਾਰ ਨੇ, ਮੈਂ ਇਹਨਾਂ ਦਾ ਪਰਿਵਾਰ ਦਾ ਹਿੱਸਾ, ਇਹ ਮੇਰੇ ਪਰਿਵਾਰ ਦਾ ਹਿੱਸਾ ਨੇ। ਤੇ ਅਸੀਂ ਵੱਧ ਚੜ੍ਹ ਕੇ ਜੋ ਸੰਧੂ ਸਾਹਿਬ ਨੇ ਜੋ ਵੀ ਸਾਡੇ ਲਈ ਅੱਜ
ਸਟਾਰਟਅਪ ਦੀ ਗੱਲ ਕੀਤੀ ਹੈ, ਮਹਿਲਾਵਾਂ ਲਈ ਕੀ ਕਰਨਾ ਚਾਹੁੰਦੇ ਹੋ, ਜਿਹੜਾ ਕਿ ਸੰਧੂ ਸਾਹਿਬ ਨੇ ਵਾਅਦੇ ਵੀ ਕੀਤੇ ਆ?
ਮੈਂ ਸੰਧੂ ਸਾਹਿਬ ਕੋਲੋਂ ਇਹੀ ਵਾਅਦਾ ਲਿਆ ਕਿ ਮੇਰੀਆਂ ਭੈਣਾਂ ਮੈਨੂੰ ਬਾਰ-ਬਾਰ ਆ ਕੇ ਕਹਿੰਦੀਆਂ ਕਿ ਅਸੀਂ ਦੀਦੀ ਕੁਝ ਕਰਨਾ ਚਾਹੁੰਦੇ ਹਾਂ ਜ਼ਿੰਦਗੀ 'ਚ ਅੱਗੇ ਵਧਣ ਲਈ, ਆਪਣਾ ਜੀਵਨ ਪੱਧਰ ਵਧਾਉਣ ਲਈ ਅਸੀਂ ਅੱਗੇ ਕੁਝ ਕਰਨਾ ਚਾਹੁੰਦੇ ਹਾਂ। ਤੇ ਮੋਦੀ ਸਾਹਿਬ ਨੇ ਵਿਸ਼ਵਕਰਮਾ ਯੋਜਨਾ 'ਚ ਜੋ ਸਟਾਰਟਅਪ ਲੋਕਾਂ ਲਈ ਸ਼ੁਰੂ ਕੀਤਾ, ਮਹਿਲਾਵਾਂ ਲਈ ਅਚਾਰ ਬਣਾਉਣਾ, ਮੁਰੱਬੇ ਬਣਾਉਣਾ ਔਰ ਸਿਲਾਈ ਦੀ ਮਸ਼ੀਨਾਂ ਵਗੈਰਾ ਦੇਣ ਵਾਸਤੇ ਲੋਨ ਦੀ ਉਹਨਾਂ ਨੇ ਬਹੁਤ ਜ਼ਿਆਦਾ ਲੋਕਾਂ ਵਾਸਤੇ ਦਿੱਤੀ ਹੈ। ਤੇ ਅਸੀਂ ਉਹ ਇਹਨਾਂ ਦੇ ਥਰੂ, ਸੰਧੂ ਸਾਹਿਬ ਦੇ ਥਰੂ ਭੈਣਾਂ ਤੱਕ ਲਿਆ ਕੇ ਇਹਨਾਂ ਦਾ ਜੀਵਨ ਪੱਧਰ ਉੱਚਾ ਕਰਨ ਲਈ ਕੋਸ਼ਿਸ਼ ਕਰਨਾ
ਪਰ ਲਾਅ ਐਂਡ ਆਰਡਰ ਦੀ ਸਥਿਤੀ ਦੀ ਗੱਲ ਕਰੀਏ, ਕੀ ਮਹਿਲਾਵਾਂ ਸੁਰੱਖਿਅਤ ਹੈਗੀਆਂ ਵਾ, ਕਿਉਂਕਿ ਜੋ ਹਾਲਾਤ ਬਣੇ ਹੋਏ ਆ?
ਨਹੀਂ, ਮਹਿਲਾਵਾਂ ਬਹੁਤ ਅਸੁਰੱਖਿਅਤ ਨੇ। ਕੋਈ ਵੀ ਕਿਸੇ ਵੀ ਭੈਣ ਦਾ ਜਿੱਥੇ ਜਾਂਦੀ ਹੈ, ਕੋਈ ਪਰਸ ਖੋਹ ਕੇ ਲੈ ਜਾਂਦਾ ਹੈ, ਕਿਸੇ ਦਾ ਕਦੇ ਮੋਬਾਈਲ ਖਿੱਚਿਆ ਜਾ ਰਿਹਾ। ਲਾਅ ਐਂਡ ਆਰਡਰ ਦਾ ਇੰਨਾ ਕੁ ਬੁਰਾ ਹਾਲ ਹੈ ਜੋ ਕਦੀ ਅੱਜ ਤੱਕ ਨਹੀਂ ਹੋਇਆ।
ਸੋ ਭਾਜਪਾ ਇਹਨਾਂ ਨੂੰ ਸੁਰੱਖਿਆ ਦੇ ਕੋਈ ਮੁਹੱਈਆ ਕਰਾਉਣ ਲਈ, ਕਿਉਂਕਿ ਐਮਪੀ ਦੀ ਇਲੈਕਸ਼ਨ ਹੈਗੀ ਆ, ਸਟੇਟ ਦੀ ਗੱਲ ਨਹੀਂ ਹੁੰਦੀ ਹੈ, ਸੈਂਟਰ ਦੀ ਗੱਲ ਹੁੰਦੀ, ਪ੍ਰੋਜੈਕਟ ਦੀ ਗੱਲ ਹੁੰਦੀ ਹੈ, ਖੁਸ਼ਹਾਲ ਕਰਨ ਲਈ ਕਿਸ ਤਰ੍ਹਾਂ ਵਚਨਬੱਧ ਹੈ?
ਵਚਨਬੱਧ ਹੈ। ਮੈਂ ਦੇਖੋ, ਮੈਂ ਤੇ ਆਪਣੇ ਇਲਾਕੇ ਦੀ ਜ਼ਿੰਮੇਵਾਰੀ ਲੈਂਦੀ ਹਾਂ, ਇਸ ਇਲਾਕੇ ਦੀ। ਦੇਸ਼ ਦੀ ਜ਼ਿੰਮੇਵਾਰੀ ਮੋਦੀ ਸਾਹਿਬ ਨੇ ਲਈ ਹੈ, ਅੰਮ੍ਰਿਤਸਰ ਦੀ ਜ਼ਿੰਮੇਵਾਰੀ ਸੰਧੂ ਸਾਹਿਬ ਲੈ ਰਹੇ ਨੇ ਤੇ ਸਾਨੂੰ ਕਿਸੇ ਤੇ ਵਿਸ਼ਵਾਸ ਵੀ ਬਣਾਉਣਾ ਚਾਹੀਦਾ। ਇਸ ਤਰ੍ਹਾਂ ਹਰ ਕਾਉਂਸਲਰ ਆਪਣੀ ਆਪਣੀ ਵਾਰਡ ਦੀ ਜ਼ਿੰਮੇਵਾਰੀ ਲਏ। ਜਿਸ ਤਰ੍ਹਾਂ ਸੰਧੂ ਸਾਹਿਬ ਸਾਡੀ ਜ਼ਿੰਮੇਵਾਰੀ ਲੈ ਰਹੇ, ਅਸੀਂ ਆਪਣੇ ਵਾਰਡ ਦੇ ਵਾਸੀਆਂ ਦੀ ਲਵਾਂਗੇ ਤੇ ਦੇਸ਼ ਦੀ ਜ਼ਿੰਮੇਵਾਰੀ ਮੋਦੀ ਸਾਹਿਬ ਲੈ ਰਹੇ ਆ।
ਜਿਤਾਓਗੇ?
ਵੱਡੀ ਲੀਡ ਨਾਲ ਜਿਤਾਵਾਂਗੇ।